ਰਾਹ 'ਚ ਕੁੱਟਿਆ ਵੀ ਬਹੁਤ ਜੀ।
ਪੁੱਛਿਆ ਵੀ ਨਹੀਂ ਵੀ ਤੁਸੀਂ ਵਿੱਚ ਸ਼ਾਮਲ ਸੀ ਕਿ ਨਹੀਂ?
ਮੈਡਮ, ਜੇ ਉਹਨਾਂ ਨੂੰ ਇਹ ਗੱਲ ਆਖੀ ਨਾ ਵੀ ਉਹ ਘਰੋਂ ਨਹੀਂ ਜਵਾਕ ਗਏ, ਮੈਂ ਮਾਂ ਐ, ਮੈਂ ਸਿਰਫ ਉਹਦਾ ਆਖਿਆ, ਮੈਂ ਕਿਹਾ, ਸਰ ਜਿੱਥੇ ਹੈਗੇ ਆ ਕੱਢ ਲਓ ਤੁਸੀਂ ਬੰਦੇ। ਮੈਨੂੰ ਕੀ ਪਤਾ ਸੀ ਮੇਰੇ ਭੋਰਾ ਜਵਾਕ ਨੂੰ ਚੱਕ ਲੈਣਗੇ। ਜਦੋਂ ਇਹਨੂੰ ਲੈ ਕੇ ਆ ਗਏ, ਮੈਂ ਮੈਡਮ ਉੱਤੋਂ ਐ ਜੱਫਾ ਪਾ ਲਿਆ, ਮੈਂ ਕਿਹਾ ਭੋਰਾ ਜਵਾਕ ਹੈ ਮੇਰਾ, ਵੀ ਇਹਦਾ ਕਸੂਰ ਕੀ ਹੈ ਦੱਸੋ ਸਹੀ। ਫਿਰ ਪੁਲਿਸ ਵਾਲੇ ਨੇ ਆਹ ਬਾਂਹ ਤੇ ਡੰਡਾ ਮਾਰਿਆ ਮੇਰੇ।
ਉਹ ਮੂਹਰਲੇ ਗੇਟ ਭੰਨ ਕੇ, ਨਾਲੇ ਅਗਲੇ ਗੇਟ ਭੰਨ ਕੇ ਵਿੱਚੋਂ ਕੱਢ ਕੇ ਤੇ ਕੁੱਟੇ ਆ।
ਘਰਾਂ ਦੇ ਵਿੱਚੋਂ ਕੱਢ ਕੱਢ ਕੇ ਕੁੱਟਿਆ?
ਕੱਢ ਕੱਢ ਕੇ, ਕਿਹੜਾ ਮੁਕੱਦਮਾ, ਬਾਹਲਾ ਕੁਛ ਹੋਇਆ ਹੈ।
ਭਾਜੀ ਉੱਥੇ ਹੀ ਆ ਹਲੇ ਔਰਤਾਂ ਤਿੰਨ ਚਾਰ ਉਹਦੇ ਵਿੱਚ ਹੀ ਆ ਥਾਣੇ ਦੇ।
ਅੱਛਾ, ਔਰਤਾਂ ਵੀ ਫੜੀਆਂ ਹੋਈਆਂ
ਥਾਣੇ 'ਚ ਔਰਤਾਂ।
ਉਹ ਤੋਂ ਹੀ ਵੱਡਾ ਤੋਂ ਹੀ ਉਹਦੇ ਸਰਪੰਚ ਦੇ ਹੀ।
ਆਪਸ ਵਿੱਚ ਹੀ?
ਹਾਂਜੀ।
ਆਪਸ ਵਿੱਚ ਹੀ ਇੱਕ ਦੂਜੇ ਦੇ ਥੱਪੜ ਮਰਵਾਏ?
ਹਾਂਜੀ, ਆਏ ਕਹਿੰਦੇ ਜੇ ਨਾ ਮਾਰੇ ਹੋਰ ਦੀ ਤੇ ਤੁਹਾਨੂੰ ਕੁੱਟਾਂਗੇ ਜੀ।
ਸਰਪੰਚ ਦੇ ਮਾਰੋ ਤੁਸੀਂ ਚਪੇੜੇ ਬੱਚਿਆਂ ਨੂੰ ਕਹਿੰਦੇ ਮੈਡਮ, ਵੀ ਸਰਪੰਚ ਦੇ ਬੱਚਿਆਂ ਨੂੰ ਕਹਿੰਦੇ ਤੁਸੀਂ ਚਪੇੜੇ ਮਾਰੋ, ਜੇ ਨਾ ਮਾਰੇ ਅਸੀਂ ਤੁਹਾਨੂੰ ਛੱਡਣਾ ਨਹੀਂ, ਵੱਧ ਕੁੱਟਾਂਗੇ। ਇਹਨਾਂ ਤੋਂ ਚਪੇੜੇ ਸਰਪੰਚ ਦੇ ਮਰਵਾਏ।
ਬਸ ਜਮਾਂ ਚ ਛੱਡ ਹੀ ਦਿਓ ਗੱਲ, ਬਸ ਇੰਨਾ ਕੁੱਟਿਆ ਡਾਂਗਾ।
ਤੁਹਾਡੇ?
ਹਾਂ, ਆਹ ਲੈ।
ਡੰਡੇ ਹੁੰਦੇ ਆ ਜਿਹੜੇ ਸਰਕਾਰ ਨੇ ਦਿੱਤੇ ਆ ਸਾਡੇ, ਤੇ ਉਹ ਡੰਡੇ ਭਰੇ ਆ।
ਇਹ ਇੱਧਰ ਕੁਛ-
ਦੋਸਤੋ, ਅੱਜ ਅਸੀਂ ਉਸ ਪਿੰਡ ਦੇ ਵਿੱਚ ਖੜੇ ਆ ਜਿਹੜੇ ਪਿੰਡ ਦੇ ਵਿੱਚ ਪਿਛਲੇ ਦਿਨੀ ਇੱਕ ਨਾਲੀ ਦੇ ਮਸਲੇ ਨੂੰ ਲੈ ਕੇ, ਸਿਰਫ ਇੱਕ ਨਾਲੀ ਦੇ ਮਸਲੇ ਨੂੰ ਲੈ ਕੇ ਖੂਨੀ ਝੜਪ ਹੋਈ। ਪਿੰਡ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ। ਇੱਕ ਪਾਸੇ ਰੋੜੇ ਇੱਟਾਂ ਚੱਲੀਆਂ ਤੇ ਨਾਲ-ਨਾਲ ਗੋਲੀਆਂ ਵੀ ਚੱਲੀਆਂ। ਕੀ ਇਹ ਸਿੱਧੀ ਸਿੱਧੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਫੇਲੀਅਰ ਨਹੀਂ ਕਿ ਉਹ ਇੱਕ ਨਿੱਕਾ ਜਿਹਾ ਨਾਲੀ ਦਾ ਮਸਲਾ ਵੀ ਹੱਲ ਨਹੀਂ ਕਰ ਸਕੇ? ਮ- ਧਿਰ ਕੋਈ ਵੀ ਗਲਤ ਹੋਵੇ, ਇਹ ਨਹੀਂ ਕਹਿੰਦੇ ਕਿ ਆਹ ਧਿਰ ਸਹੀ ਆ ਜਾਂ ਉਹ ਧਿਰ ਸਹੀ ਆ, ਧਿਰ ਕੋਈ ਵੀ ਗਲਤ ਹੋਵੇ, ਪਰ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਉਹ ਨਿੱਕਾ ਜਿਹਾ ਮਸਲਾ ਏ ਨਾਲੀ ਦਾ, ਉਹਨੂੰ ਤਾਂ ਹੱਲ ਕਰਨ। ਫਿਰ ਪੰਜਾਬ ਦੇ ਜਿਹੜੇ ਬਾਕੀ ਇਸ਼ੂ ਆ, ਵੱਡੇ ਮੁੱਦੇ ਆ, ਉਹਨੂੰ ਕੌਣ ਹੱਲ ਕਰੂਗਾ ਜੇਕਰ ਇੱਕ ਨਿੱਕਾ ਜਿਹਾ ਜਿਹੜਾ ਨਾਲੀ ਦਾ ਮਸਲਾ ਨਹੀਂ ਹੱਲ ਹੁੰਦਾ? ਅਸੀਂ ਪਿੰਡ ਦੇ ਲੋਕਾਂ ਦੇ ਵਿੱਚ ਖੜੇ ਆ, ਪਿੰਡ ਦੇ ਲੋਕਾਂ ਤੋਂ ਜਾਣਾਂਗੇ ਕਿ ਇਸ ਪਿੰਡ ਦੇ ਵਿੱਚ ਕਿਹੜੀ ਘਟਨਾ ਕਿਵੇਂ ਕਿਵੇਂ ਵਾਪਰੀ ਹੈ। ਭੈਣ ਜੀ, ਤੁਸੀਂ ਇਹ ਦੱਸੋ ਵੀ ਪਹਿਲਾਂ ਜਿਹੜਾ ਇਹ ਨਾਲੀ ਦਾ ਮਸਲਾ ਇੰਨਾ ਭਖਿਆ ਏ, ਇਹਦੀ ਕੋਈ ਸ਼ਿਕਾਇਤ ਤੁਸੀਂ ਦਰਜ ਕਰਵਾਈ ਸੀ ਪੁਲਿਸ ਥਾਣੇ?
ਸਰਪੰਚ ਸਾਹਿਬ ਨੇ ਕਰਵਾਈ ਸੀ ਜੀ।
ਹਾਂਜੀ?
ਸਰਪੰਚ ਸਾਹਿਬ ਨੇ ਕਰਵਾਈ ਸੀ।
ਸਰਪੰਚ ਸਾਹਿਬ ਨੇ?
ਹਾਂਜੀ।
ਕਿੰਨੇ ਦਿਨ, ਇਹ ਘਟਨਾ ਤੋਂ ਕਿੰਨੇ ਦਿਨ ਪਹਿਲਾਂ?
ਦੋ ਦਿਨ ਪਹਿਲਾਂ ਹੀ ਕਰਵਾਈ ਸੀ ਉਹਨਾਂ ਨੇ। ਤੇ ਉਹਨਾਂ ਦਾ ਜਿਹੜਾ ਅ, ਚਾਰਾਂ ਪੰਜਾਂ ਘਰਾਂ ਦਾ ਪਾਣੀ ਸੀ ਗੰਦੂਰ ਸਿੰਘ ਕਾ, ਉਹ ਜਿਹੜਾ ਇੱਕ ਛੱਪੜ ਆ ਉਹਦੀ ਸਫਾਈ ਹੋਣੀ ਸੀ, ਜੋ ਵੀ ਫਲੱਸਾਂ ਦਾ ਪਾਣੀ ਸੀ ਉਹਦੇ ਵਿੱਚ ਆ ਰਿਹਾ ਸੀ।
ਹਾਂਜੀ। ਹਾਂਜੀ।
ਉਹਨਾਂ ਨੇ ਐਂ ਕਿਹਾ ਸੀ ਕਿ ਵੀ ਆਪਾਂ ਇਹ ਪਾਣੀ ਗੰਦਾ ਮੰਦਾ ਬੰਦ ਕਰ ਦਈਏ, ਸਫਾਈ ਹੋ ਜੂਗੀ। ਬਹੁਤ ਗੰਦਾ ਉਹ ਛੱਪੜ ਆ, ਕਿਉਂਕਿ ਉੱਥੋਂ ਦੀ ਬਹੁਤ ਦੂਰ ਦੂਰ ਦੀ, ਕਿਉਂ ਹਰ ਵਕਤ ਬੱਸਾਂ ਕਾਰਾਂ ਲੰਘਦੀਆਂ ਗਾ। ਪਿੰਡ ਦਾ ਵੀ ਸੁਧਾਰ ਹੋਣਾ ਚਾਹੀਦਾ। ਉਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਸੀ, ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਸੀ ਵੀ ਆਪਾਂ ਇਹ ਬੰਦ ਕਰ ਦਈਏ ਪਾਣੀ, ਉਹਨਾਂ ਨੇ ਨਾ ਬੰਦ ਕਰਿਆ।
ਜੀ ਜੀ।
ਫਿਰ ਉਹਨਾਂ ਨੇ ਫੇਰ ਹੀ ਕਿਹਾ ਹੈਗਾ ਵੀ ਚਲ ਆਪਾਂ ਵੇਖ ਕੇ ਅੱਗਾ ਪਿੱਛਾ ਵੀ ਕਿੱਧਰ ਕਿੱਧਰ ਦੀ ਜਾਂਦਾ ਪਾਣੀ। ਪੱਤਰਕਾਰ ਆਏ ਸੀ, ਉਹ ਦੇਖਣ ਗਏ ਸੀ ਮੌਕਾ। ਉਹਦੀ ਬਸ ਉਹਨਾਂ ਨੇ ਧੱਕੇ ਮਾਰੇ, ਪੱਤਰਕਾਰਾਂ ਦੇ ਕੈਮਰੇ ਭੰਨੇ ਗਏ, ਉੱਥੇ ਹੀ ਬਸ ਇਹ ਰੋਸ ਬਣ ਗਿਆ ਗਾ।
ਹੂੰ।
ਕੋਈ ਜਦੋਂ ਪਿੰਡ ਦਾ ਮੁੱਖ ਆ ਕੋਈ ਉਹਨੂੰ ਪੁਲਿਸ ਉਦੋਂ ਬਾਅਦ ਚ ਆਈ ਹੈ ਕਿ ਜਦੋਂ ਧੱਕੇ ਠੇਬੇ ਮਾਰੇ ਗਏ ਸਰਪੰਚ ਸਾਹਿਬ ਨੂੰ।
ਪੁਲਿਸ ਮੌਕਾ ਵੇਖਣ ਆਈ ਸੀ? ਪਹਿਲਾਂ ਸਰਪੰਚ ਨੂੰ?
ਹਾਂਜੀ, ਉਦੋਂ ਕੋਈ ਪੁਲਿਸ ਨਹੀਂ ਆਈ ਸੀ।
ਤੇ ਕਿਹਨੇ ਮਾਰੇ ਧੱਕੇ?
ਉਹਨਾਂ ਨੇ, ਗਮਦੂਰ ਸਿੰਘ ਕਹਿਣ ਜੀ, ਉਹਨਾਂ ਨੇ ਧੱਕੇ ਮਾਰੇ ਆ, ਕਿਉਂਕਿ ਵੀ ਤੁਸੀਂ ਆਖੇ ਇੱਧਰ ਮੌਕਾ ਵੇਖਦੇ ਫਿਰਦੇ।
ਅੱਛਾ।
ਚਲੋ ਉਹ ਸਰਪੰਚ ਸਾਹਿਬ ਸੀ, ਕੋਈ ਨਾਲ ਪੱਤਰਕਾਰ ਸੀ, ਉਹ ਮੌਕਾ ਵੇਖਣ ਦਾ ਹੱਕ ਸੀ ਵੀ ਉਹਨਾਂ ਦਾ।
ਤੇ ਤੁਸੀਂ ਜਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਆ, ਪੁਲਿਸ ਨਹੀਂ ਇਸ ਮਸਲੇ ਦਾ ਹੱਲ ਕਰਨ ਵਾਸਤੇ ਆਈ?
ਨਾ ਜੀ, ਉਹ ਤੋਂ ਪਹਿਲਾਂ ਕੋਈ ਨਹੀਂ ਆਇਆ ਸੀ, ਉਸ ਤੋਂ ਬਾਅਦ ਆਇਆ ਉਹ, ਉਸ ਤੋਂ ਬਾਅਦ ਆਇਆ ਉਹ।
ਹੂੰ। ਅੱਛਾ, ਫੇਰ ਜਿਹੜਾ ਇ- ਇੱਥੇ ਮਾਹੌਲ ਦੇਖਣ ਨੂੰ ਮਿਲਿਆ, ਵੀਡੀਓ ਵਿੱਚ ਮ- ਮਿਲਿਆ ਵੀ ਗੋਲੀਆਂ ਚੱਲਦੀਆਂ, ਇੱਟਾਂ ਰੋੜੇ ਚੱਲਦੇ ਆ, ਉਹ ਕੀ ਮਸਲਾ ਸੀ?
ਉਹ ਕੀ ਮਸਲਾ ਸੀ, ਜਦੋਂ ਅ, ਉਹਨਾਂ ਨੇ ਧੱਕੇ ਠੱਬੇ ਮਾਰੇ, ਪੁਲਿਸ ਨੇ ਬੰਦੇ ਬੁੜੀਆਂ ਨੂੰ ਧੱਕੇ ਮਾਰਨ ਲੱਗੇ, ਕਿ ਉਦੋਂ ਹੁਣ ਵੀ ਇਹ ਜਨਤਾ ਨੇ ਤਾਂ ਭੜਕਣਾ ਹੀ ਸੀ।
ਹੂੰ।
ਇਹ ਸਰਕਾਰ ਦਾ ਹੱਕ ਸੀ ਕਾਬੂ ਕਰਦਾ, ਜਦੋਂ ਉਸ ਵਕਤ ਸਰਕਾਰ ਉੱਥੇ ਕੋਲ ਹੀ ਸੀ, ਜਦੋਂ ਉਹਨਾਂ ਦੇ ਉੱਥੇ ਸਿਕਿਉਰਿਟੀ ਸੀ, ਉਹਨਾਂ ਦਾ ਹੱਕ ਸੀ।
ਹੂੰ। ਹੂੰ।
ਜਦੋਂ ਹੁਣ ਉਹਨਾਂ ਦੇ ਤਾਂ ਉਧਰ ਫਾਇਰਿੰਗ ਕਰਾਉਣ ਲੱਗ ਗਏ ਕੋਲੇ ਖੜ ਕੇ ਐਸਆਸੀ ਥਾਣੇਦਾਰ ਨੂੰ, ਠੀਕ ਹੈ ਜੀ, ਜੈਤੋ ਨੂੰ, ਤੇ ਇੱਧਰ ਗਰੀਬਾਂ ਕੋਲੇ ਕੀ ਸੀ?
ਹੂੰ।
ਇਹਨਾਂ ਕੋਲੇ ਡਲੇ ਸੀ, ਇਹਨਾਂ ਨੇ ਡਲੇ ਮਾਰੀ, ਬਸ ਇੱਥੋਂ ਹੀ ਕੰਮ ਵਧਿਆਗਾ।
ਹੂੰ।
ਉਹ ਗਰੀਬ ਲੋਕ ਸੀ ਜਿਹੜੇ, ਉਹਨਾਂ ਦੇ ਡਲੇ ਸੀ, ਜਿਹੜੇ ਤਕੜੇ ਲੋਕ ਸੀ ਉਹਨਾਂ ਦੇ ਪਿਸਤੌਲ ਸੀ, ਉਹਨਾਂ ਕੋਲੇ ਰਫਲਾਂ ਸੀ। ਉਹਨਾਂ ਨੇ ਫਾਇਰਿੰਗ ਵੀ ਕੀਤੀ ਆ, ਇਹ ਵੀਡੀਓ ਵਿੱਚ ਫਾਇਰਿੰਗ ਵੀ ਆਈ ਜਾਂਦੀ ਉਹਨਾਂ ਦੀ।
ਹੂੰ। ਹਾਂਜੀ। ਨਹੀਂ, ਜਦੋਂ ਤੁਸੀਂ ਧਰਨਾ ਲਾਇਆ ਤਾਂ ਤੁਸੀਂ ਧਰਨਾ ਕੀ ਉਹ ਜਿਹੜਾ ਗਮਦੂਰ ਸਿੰਘ ਆ ਉਹਨਾਂ ਦੇ ਦਰਵਾਜ਼ੇ ਅੱਗੇ ਲਾਇਆ ਸੀਗਾ ਕਿ ਆਸੇ ਪਾਸੇ?
ਨਾ ਜੀ, ਇੱਥੇ ਜਮਾ ਉਰੇ ਲਾਇਆ ਸੀ ਜੀ, ਅੱਡੇ ਤੋਂ ਉਰੇ।
ਅੱਡੇ ਦੇ ਵਿੱਚ? ਅੱਛਾ, ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਉਹਨਾਂ ਨੇ ਧੱਕਾ ਮੁੱਕੀ ਕੀਤੀ ਆ, ਸਾਡੇ ਦਰਵਾਜ਼ੇ ਵਿੱਚ ਆ ਕੇ ਰੋੜੇ ਰੂੜੇ ਮਾਰੇ ਆ, ਕੀ ਮਸਲਾ ਉਹ?
ਨਾ ਜੀ, ਨਹੀਂ ਜੀ, ਨਹੀਂ ਮਾਰੇ ਧੱਕੇ ਧੁੱਕੇ, ਅਸੀਂ ਨੀ ਧੱਕੇ ਧੁੱਕੇ ਮਾਰੇ, ਨਾ ਅਸੀਂ ਗਏਗਾ।
ਉਹ ਕਹਿੰਦੇ ਵੀ ਅ, ਸਾਡੀਆਂ ਵੀਡੀਓ ਆ ਸਾਡੇ ਕੋਲ, ਜਿਹੜੇ ਧੱਕੇ ਧੁੱਕੇ ਮਾਰਦੇ, ਰੋੜੇ ਮਾਰਦੇ।
ਨਾ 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 ਨਾ, ਤੇ ਉਹ ਫਾਈਲ ਚਲਾਈ ਜਾਂਦੀ, ਉਹ ਤਾਂ ਦਿਸੇ ਨਹੀਂ, ਸਾਡੇ ਡਲੇ ਦਿਸ ਗਏ। ਅੱਛਾ, ਸਾਡਾ ਡਲਾ ਤਾਂ ਕਿੰਨੀ ਕੁ ਬੈਠ ਜਾਊ, ਐ ਥੋੜੀ ਬੈਠ ਜਾਊ, ਤੇ ਜਿਹੜੇ ਫਾਈਲ ਆਉਂਦੇ ਸੀ ਤੇ ਉਹ ਕਿੱਥੋਂ ਤਾਈ ਮਾਰ ਕਰਦੇ ਸੀ।
ਅੱਛਾ, ਤੇ ਪੁਲਿਸ ਪੁਲਿਸ ਨੇ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਪੂਰਾ?
ਹਾਂ, ਨਾ ਕਿਸੇ ਨੇ ਨਹੀਂ ਰੋਕਿਆ ਜੀ, ਸਗੋਂ ਪੁਲਿਸ ਤਾਂ ਸਾਡੇ ਆਪ ਡਲੇ ਮਾਰਨ ਲੱਗ ਗਈ, ਨਾਲ ਡਲੇ ਮਾਰਨ ਲੱਗ ਗਈ।
ਪੁਲਿਸ ਵਾਲੇ ਇਹ ਵੀ ਕਹਿੰਦੇ ਵੀ ਜਿਹੜੇ ਪਿੰਡ ਦੇ ਲੋਕ ਸੀ ਉਹਨਾਂ ਨੇ ਸਾਡੇ ਤੇ ਵੀ ਅਟੈਕ ਕਰ ਦਿੱਤਾ।
ਤੇ ਜਦੋਂ ਉਹ ਡਲੇ ਮਾਰਦੇ ਸੀ ਫਿਰ ਉਹਨਾਂ ਨੇ ਵੀ ਮਾਰੇ।
ਪਹਿਲ ਕਿਹਨੇ ਕੀਤੀ?
ਪਹਿਲ ਉਹਨਾਂ ਨੇ, ਪੱਪੂ ਕਹਿੰਦੇ।
ਅੱਛਾ।
ਹਾਂ,
ਪੁਲਿਸ ਵਾਲਿਆਂ ਨੇ ਪਹਿਲ ਕੀਤੀ ਡਲਿਆਂ ਦੀ।
ਹਾਂਜੀ।
ਪੁਲਿਸ ਵਾਲਿਆਂ ਨੇ
ਪਹਿਲਾਂ
ਪੁਲਿਸ ਵਾਲਿਆਂ ਨੇ, ਪੁਲਿਸ ਵਾਲੇ ਜ ਬੁੜੀਆਂ ਬੰਦਿਆਂ ਨੂੰ ਵਿੱਚ ਸਿੱਟਣ ਲੱਗੇ ਬੱਸ ਦੇ ਫੜ ਫੜ ਕੇ, ਤੇ ਡਾਂਗਾ ਨਾਲ ਬੰਦੇ ਕੁੱਟਣ ਲੱਗੇ।
ਡਲਾ ਪਹਿਲਾਂ ਚੱਕਿਆ। ਹਾਂ, ਡਲੇ ਸੇ ਫੇਰ।
ਫੇਰ ਇਹਨਾਂ ਨੇ ਡਲੇ ਚੱਕੇ ਆ।
ਹੂੰ।
ਨਹੀਂ ਕੋਈ ਸੰਦ ਨਹੀਂ ਸੀ ਸਾਡੇ ਕੋਲ, ਕੁਛ ਨਹੀਂ ਸੀਗਾ, ਇਹ ਤਾਂ ਖਾਲੀ ਹੱਥ ਹੀ ਬੈਠੇ ਸੀ ਉੱਥੇ।
ਇੱਕ ਗੱਲ ਹੋਰ ਆ ਰਹੀ ਆ ਵੀ ਅ, ਮੈਂ ਵੀਡੀਓ ਵਿੱਚ ਸੁਣਿਆ ਸੀ ਵੀ ਭੈਣਾਂ ਕਹਿ ਰਹੀਆਂ ਸੀ ਪੁਲਿਸ ਨੇ ਬਾਅਦ ਵਿੱਚ, ਲੇਡੀ ਪੁਲਿਸ ਨੇ ਵੀ ਤੇ ਦੂਸਰੀ ਪੁਲਿਸ ਨੇ ਵੀ ਘਰਾਂ ਵਿੱਚ ਆ ਕੇ ਜਿਹੜੇ ਮਜ਼ਦੂਰ ਲੋਕ ਕੁੱਟੇ ਆ, ਸੱਚ ਆ?
ਹਾਂ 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 ਜੀ, ਕੁੱਟੇ ਆ, ਹਾਂ ਜੀ, ਕੁੱਟੇ ਆ। ਤਾਂ ਆ ਵੀ ਬੈਠਾ ਬਾਪੂ ਸਾਡਾ।
ਬਾਪੂ ਜੀ, ਕੀ ਕੀਤਾ ਤੁਹਾਡੇ ਨਾਲ ਪੁਲਿਸ ਨੇ?
ਬਸ ਜਮਾਂ ਛੱਡ ਹੀ ਦਿਓ ਗੱਲ, ਬਸ ਇੰਨਾ ਕੁੱਟਿਆ ਡਾਂਗਾ।
ਤੁਹਾਡੇ?
ਨਾ, ਜਿਹੜੇ ਨਾ ਕੋਈ ਡੰਡੇ ਹੁੰਦੇ ਆ ਜਿਹੜੇ ਸਰਕਾਰ ਨੇ ਦਿੱਤੇ ਆ, ਸਾਡੇ ਤੇ ਉਹ ਡੰਡੇ ਭਰੇ ਆ।
ਹਾਂ, ਆ ਲੈ ਵੇਖ ਇੱਧਰ ਕੁਛ
ਤੇ ਸਾਡੀ ਕਾਹਦੀ ਆ ਸਰਕਾਰ ਆ?
ਨਾ ਤੁਸੀਂ ਬਜ਼ੁਰਗ ਸੀ, ਤੁਹਾਨੂੰ ਵੀ ਕੁੱਟਿਆ ਉਹਨਾਂ ਨੇ?
ਕਿਹੜਾ, ਮੈਂ ਕਿਹਾ ਜਮਾਂ ਆ ਵੇਖ ਆਹਾ ਹੈ।
ਤੁਸੀਂ ਵੀ ਧਰਨੇ ਵਿੱਚ ਗਏ ਵੇ ਸੀ?
ਗਏ ਤਾਂ ਸੀਗੇ, ਇਧਰੋਂ ਜਾਂਦੇ ਸੀਗੇ,
ਹਲੇ ਜਾ ਹੀ ਰਹੇ ਸੀ, ਰਸਤੇ ਵਿੱਚ ਹੀ ਕੁੱਟਿਆ?
ਹਾਂ ਹਾਂ ਹਾਂ।
ਕੁੱਟਿਆ ਜੀ, ਬਾਹਰ ਲੱਗ ਗਿਆ ਸੀ ਤੇ ਭੰਨਤਾ।
ਆ, ਉਹਨਾਂ ਨੇ ਜਦੋਂ
ਨਹੀਂ, ਤੁਹਾਨੂੰ ਪੁਲਿਸ ਨੇ ਕੁੱਟਿਆ ਕਿ ਉਹਨਾਂ ਗਮਦੂਰ ਦੇ ਬੰਦਿਆਂ ਨੇ? ਕਿਹਨੇ ਕੁੱਟਿਆ?
ਪੁਲਿਸ ਨੇ।
ਪੁਲਿਸ ਨੇ ਹਾਂ।
ਪੁਲਿਸ ਨੇ। ਉਧਰੋਂ ਵੀ ਆ ਗਈ ਤੇ ਇਧਰੋਂ ਐਂ ਦੀ ਵਿੱਚ ਦੀ ਨਾ ਕਿ ਇਧਰੋਂ ਵੀ ਆ ਗਈ ਤੇ ਸੰਨ ਚ ਲੈ ਕੇ ਤੇ ਪ- ਪ- ਫਿਰ ਘਰੀ ਵੜਨਾ ਸੀਗਾ। ਘਰੀ ਵੜੇ ਤੇ ਜਦੋਂ ਉਦੋਂ ਤੇ ਫਿਰ ਬਾਹਰ ਨੂੰ ਅ, ਲੱਗਿਆ ਸੀਗਾ, ਤਖਤੇ ਤੁਖਤੇ ਭੰਨ ਕੇ, ਨਾਲੇ ਉਹ ਮੂਹਰਲੇ ਗੇਟ ਭੰਨ ਕੇ, ਨਾਲੇ ਅਗਲੇ ਗੇਟ ਭੰਨ ਕੇ ਵਿੱਚੋਂ ਕੱਢ ਕੇ ਤੇ ਕੁੱਟੇ ਆ।
ਘਰਾਂ ਦੇ ਵਿੱਚੋਂ ਕੱਢ ਕੱਢ ਕੇ ਕੁੱਟਿਆ?
ਕੱਢ ਕੱਢ ਕੇ, ਕਿਹੜਾ ਮੁਕੱਦਮਾ, ਬਾਹਲਾ ਕੁਛ ਹੋਇਆ ਹੈ। ਹਾਂ ਹਾਂ, ਤੁਹਾਨੂੰ ਵਿਖਾਈ ਦਿੰਦੇ, ਲੈ ਲੈ ਕੁੜੇ, ਇਹ ਲੈ ਵੇਖ ਇੱਧਰ।
ਅੱਛਾ, ਢੂਈ ਤੇ ਵੀ ਨਿਸ਼ਾਨ ਪਏ ਵੇ ਆ?
ਮੈਂ ਕਹਿੰਦਾ ਜਮਾ ਛੱਡੇ ਹੀ ਕੁਛ ਨਹੀਂ।
ਇਹ ਤਾਂ ਬਹੁਤ ਮਾੜੀ ਗੱਲ ਆ ਵੀ ਤੁਸੀਂ ਤਾਂ ਬਜ਼ੁਰਗ ਸੀ। ਹਾਂ, ਉਹੀ ਤਾਂ ਹੈ, ਬਜ਼ੁਰਗ ਬੰਦਾ।
ਹਾਂ ਵੀ ਆ ਤੇ ਤੱਤੇ ਪਾਣੀਆਂ ਨਾਲ ਤੇ ਆਹ ਉਸ ਨਾਲ ਕਰਕੇ ਟਕੋਰਾਂ ਕਿਤੇ ਟੀਕੇ ਲਾ ਕੇ ਤੇ ਫੇਰ ਹੋਏ ਐ। ਆਹਾ ਆਹਾ ਇਹ ਆ ਆ ਆਹਾ
ਢੂਈ ਤੇ ਵਾਲੇ ਢੂਈ ਵਾਲੇ ਨਿਸ਼ਾਨ ਵੀ ਦਿਖਾਏ।
ਹਾਂ ਵੀ ਆਹ ਆਹ
ਹੂੰ
ਬਿੱਟੂ ਦਾ ਮੁੰਡਾ ਹੈ, ਉਹਨੂੰ ਦੁੱਧ ਲੈਣ ਆਏ ਨੂੰ ਚੱਕਿਆ ਗਿਆ ਧਰਨੇ 'ਚ। ਉਹ ਪਾਸੇ ਸੀਗਾ, ਹਜੇ ਤਾਂ ਦੁੱਧ ਲੈਣ ਆਇਆ। ਉਹ ਬਸਤੀ 'ਚ ਰਹਿੰਦੇ ਆ। ਉਹਦੇ ਬਲੱਡ ਆਈ ਜਾਂਦਾ ਖੂਨ ਦਾ, ਬਾਥਰੂਮ ਨਹੀਂ ਆਉਂਦਾ ਤੇ ਬਲੱਡ ਹੀ ਆਉਂਦਾ ਉਹਨੂੰ, ਪਤਾ ਨਹੀਂ।
ਉਹਨੂੰ ਵੀ ਕੁੱਟਿਆ ਜੀ?
ਉਹਨੂੰ ਕੁੱਟਿਆ। ਸਾਡਾ ਤਾਂ ਬੱਚਾ ਬੱਚੀ ਨਹੀਂ ਛੱਡਿਆ ਉਹਨਾਂ ਨੇ। ਸਾਰੀ ਰਾਤ ਪੁਲਿਸ ਘੁੰਮਦੀ ਫਿਰੀ ਹੈ ਤੇ ਨਾਲ ਆਪ ਘੁੰਮਦੇ ਫਿਰੇ ਆ।
ਕਿੱਥੇ ਦਾਖਲਾ ਹੁਣ ਉਹ?
ਫਰੀਦਕੋਟ।
ਫਰੀਦਕੋਟ ਕਰਤਾ ਅੱਜ ਤੜਕੇ।
ਫਰੀਦਕੋਟ। ਤੇ ਹੋਰ ਵੀ ਕੋਈ ਬੱਚੇ ਹੈਗੇ ਆ?
ਆ ਵੇ ਨਿੱਕੇ ਨਿੱਕੇ ਐਡੇ ਐਡੇ ਹੀ ਆ।
ਕਿੰਨੇ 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 ਬੱਚੇ ਹੋਰ?
ਆਸੇ ਜੀ, ਆਸੇ ਆਸੇ।
ਤੁਹਾਨੂੰ ਕੁੱਟਿਆ ਵੀਰੇ?
ਹਾਂਜੀ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਸੋਲਾਂ ਸਾਲ ਆਈ।
ਤੇ ਤੁਹਾਡੀ?
ਪੰਦਰਾਂ ਸਾਲ ਜੀ।
ਅੱਛਾ, ਤੇ ਤੁਸੀਂ ਕੀ ਕਰਦੇ ਸੀ ਉੱਥੇ? ਤੁਸੀਂ ਵੀ ਧਰਨੇ ਵਿੱਚ ਗਏ ਸੀ?
ਨਹੀਂ ਜੀ, ਅਸੀਂ ਤਾਂ ਜੀ ਸਟੂਡੈਂਟ ਆ ਜੀ ਤੇ ਸਹੀ ਸਕੂਲੋਂ ਹੀ ਰਿਜ਼ਲਟ ਸੁਣਨ ਗਏ ਸੀਗੇ ਜੀ। ਉਧਰ ਆਉਂਦੇ ਹੋਏ ਅਸੀਂ ਘਰੇ ਵੜ ਗਏ ਜੀ ਸਾਢੇ ਚਾਰ ਵਜੇ ਜਾਂ ਪੰਜ ਵਜੇ।
ਹੂੰ ਹੂੰ
ਜਦੋਂ ਸਾਰੇ ਭੱਜਣ ਲੱਗ ਗਏ ਸਾਡੇ ਘਰਾਂ ਲਈ, ਜਿਹੜੇ ਮਾਰਦੇ ਸੀ ਮੁੰਡੇ ਡਲੇ, ਤੇ ਅਸੀਂ ਘਰੇ ਵੜ ਗਏ। ਉਹ ਭੁਲੇਖੇ ਨਾਲ ਸਾਨੂੰ ਵੀ ਚੱਕ ਕੇ ਲੈ ਗਏ ਤੇ ਸਾਨੂੰ ਰਾਹ 'ਚ ਕੁੱਟਿਆ ਵੀ ਬਹੁਤ ਜੀ।
ਤੁਹਾਨੂੰ ਪੁੱਛਿਆ ਵੀ ਨਹੀਂ ਵੀ ਤੁਸੀਂ ਵਿੱਚ ਸ਼ਾਮਲ ਸੀ ਕਿ ਨਹੀਂ?
ਮੈਡਮ, ਜੇ ਉਹਨਾਂ ਨੂੰ ਇਹ ਗੱਲ ਆਖੀ ਨਾ ਵੀ ਘਰੋਂ ਨਹੀਂ ਜਵਾਕ ਗਏ, ਮੈਂ ਮਾਂ ਐ, ਮੈਂ ਸਿਰ ਖੋਲ ਆਖਿਆ, ਮੈਂ ਕਿਹਾ, ਸਰ ਜਿੱਥੇ ਹੈਗੇ ਆ ਕੱਢ ਲਓ ਤੁਸੀਂ ਬੰਦੇ। ਮੈਨੂੰ ਕੀ ਪਤਾ ਸੀ ਮੇਰੇ ਭੋਰਾ ਜਵਾਕ ਨੂੰ ਚੱਕ ਲੈਣਗੇ। ਜਦੋਂ ਇਹਨੂੰ ਲੈ ਕੇ ਆ ਗਏ, ਮੈਂ ਮੈਡਮ ਉੱਤੋਂ ਐ ਜੱਫਾ ਪਾ ਲਿਆ, ਮੈਂ ਕਿਹਾ ਭੋਰਾ ਜਵਾਕ ਹੈ ਮੇਰਾ, ਵੀ ਇਹਦਾ ਕਸੂਰ ਕੀ ਹੈ, ਦੱਸੋ ਸਹੀ। ਫਿਰ ਪੁਲਿਸ ਵਾਲੇ ਨੇ ਆਹ ਬਾਂਹ ਤੇ ਡੰਡਾ ਮਾਰਿਆ ਮੇਰੇ। ਦੱਸ ਵੀ ਹੁਣ ਆਪਦੇ ਜਵਾਕ ਨੂੰ ਤਾਂ ਅਗਲਾ ਬਚਾਉਂਦਾ ਹੀ ਹੈ।
ਹਾਂਜੀ।
ਤੇ ਖੋ ਕੇ ਲੈ ਗਏ। ਫਿਰ ਮੈਂ ਮਗਰ ਵੀ ਗਈ ਬਹੁਤ ਵਾਟ ਤਾਈਂ।
ਦੋਨੇ ਹੀ ਤੁਹਾਡੇ ਬੱਚੇ ਆ?
ਨਹੀਂ ਜੀ, ਉਹ
ਤੋ ਤੁਸੀਂ ਕੀ ਕਰਦੇ ਸੀ ਵੀਰੇ, ਤੁਹਾਨੂੰ ਕਦੋਂ ਕੁੱਟਿਆ?
ਅਸੀਂ ਤਾਂ ਜੀ ਜੈਤੋ ਤੋਂ ਆਏ ਸੀ ਕੰਮ ਤੋਂ ਹੀ।
ਅੱਛਾ।
ਮੇਰਾ ਵੱਡਾ ਭਰਾ ਵੀ ਨਾਲ ਹੀ ਸੀ ਤੇ ਉਹ ਸਾਨੂੰ ਤਾਂ ਹੀ ਘਰੋਂ ਲੈ ਗਏ ਚੱਕ ਕੇ, ਕੁੱਟ-ਕੁੱਟ ਕੇ ਘੜੀਸ ਘੜੀਸ ਕੇ ਲੈ ਗਏ। ਘਰਾਂ 'ਚ ਵੜ ਗਈ ਸੀ ਪੁਲਿਸ ਹੀ।
ਅੱਛਾ।
ਕੁੱਟਿਆ ਹੀ ਉਹਨਾਂ ਨੇ ਹੀ, ਬਹੁਤ ਪੜਾਈ। ਅਸੀਂ ਕੰਮ ਤੋਂ ਆਏ ਸੀ ਤੇ ਸਾਡਾ ਤਾਂ ਕੋਈ ਲੱਲਾ ਖੱਕਾ ਹੀ ਨਹੀਂ ਸੀ ਆ ਧਰਨੇ ਨਾ ਅਸੀਂ ਕਿ ਸੁਬਾਹ ਦੇ ਹੀ ਕੋਈ ਵੀਡੀਓ ਚ ਹੈ ਨਹੀਂ ਸੀ ਧਰਨੇ 'ਚ ਹੀ।
ਤੁਸੀਂ ਇਹ ਨਹੀਂ ਕਿਹਾ ਵੀ ਅਸੀਂ ਤਾਂ ਨਾਬਾਲਗ ਬੱਚੇ ਆ, ਛੋਟੇ ਛੋਟੇ ਆ, ਅਸ- ਸਾਡਾ ਵਿੱਚ
ਗੱਲ ਨਹੀਂ ਸੁਣੀ ਕੋਈ ਵੀ।
ਕਿਸੇ ਦੀ ਗੱਲ ਹੀ ਸੁਣਦੇ ਨਹੀਂ ਸੀ ਕਿਸੇ ਦੀ ਗੱਲ ਹੀ ਉਹ, ਨਾ ਬਿੱਡੇ ਦੀ, ਨਾ ਜਵਾਕ ਦੀ, ਕਿਸੇ ਨਾ ਨੌਜਵਾਨ ਦੀ, ਕਿਸੇ ਦੀ ਨਹੀਂ ਸੁਣਦੇ ਸੀ।
ਅੱਛਾ।
ਮੇਰਾ ਵੱਡਾ ਭਰਾ ਜੀ, ਉਹਦੀ ਪੱਗ ਬੰਨੀ ਸੀ, ਉੱਥੇ ਕੁੱਟ-ਕੁੱਟ ਕੇ ਹੀ ਪੱਗ ਦੀ ਬੇਅਦਬੀ ਕੀਤੀ ਜੀ ਉਹਨਾਂ ਨੇ ਜੀ।
ਅੱਛਾ ਅੱਛਾ, ਥਾਣੇ ਜਾ ਕੇ?
ਹਾਂਜੀ, ਉੱਥੇ ਕੁੱਟਿਆ ਜੀ। ਉਹਦਾ ਹੋਰ ਹੀ ਮਤਲਬ ਕਿ ਡਰਾਵਨੀ ਜਗ੍ਹਾ ਸੀ ਇੱਕ, ਤੇ ਉੱਤੇ ਮੋਬਾਈਲ ਮੂਲ ਸਾਥੋਂ ਹੀ ਖੋਲੇ, ਮੇਰੀ ਚੈਨੀ ਸੀ, ਉਹ ਸਾਰਾ ਕੁਝ ਖੋਲਿਆ ਜੀ ਸਾਡੇ ਤੋਂ, ਕੜੇ ਕੁੜੇ ਜੀ। ਤੇ ਇਹ ਮੇਰੇ ਭਰਾ ਦੀ ਉਹ ਉਹਦਾ ਹੀ ਹੁਣ ਘਰੇ ਹੀ ਡਰਦਾ ਅੰਦਰੋਂ ਬਾਹਰ ਨਿਕਲਦਾ, ਧੁੱਪ ਨਹੀਂ ਸੇਕਦਾ ਜੀ, ਬਾਹਰ ਨਿਕਲ ਗਈ ਇੰਨਾ ਡਰਿਆ ਪਿਆ ਜੀ। ਤੇ ਹੁਣ ਮੇਰੀ ਮੰਮੀ ਉਹਦੇ ਕੋਲ ਬੈਠੇ ਜੀ ਸੁਬਾਹ ਦੀ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਕਰਦੇ ਜੀ, ਬੇਰੁਜ਼ਗਾਰ ਹੋਏ ਪਏ ਆ ਜੀ।
ਤੇ ਸਰਪੰਚ ਦੇ ਹੀ ਚ- ਚਪੇੜੇ ਮਰਵਾਏ ਜੀ ਸਾਰੇ ਵੱਡਿਆਂ ਤੋਂ ਜਿੰਨੇ ਉੱਥੇ ਸੀਗੇ ਜੀ।
ਸਰਪੰਚ ਦੇ?
ਹਾਂਜੀ, ਸਾਰਿਆਂ ਦੇ ਹੀ, ਜਿੰਨੇ ਵੀ ਉੱਥੇ ਸੀਗੇ ਜੀ ਬੈਠੇ, ਸਾਰਿਆਂ ਤੋਂ ਚਪੇੜੇ ਮਰਵਾਏ ਜੀ ਉਹਨਾਂ ਦੇ।
ਅੱਛਾ, ਸਾ- ਸਾਰਿਆਂ ਦੇ ਕੀ ਤੋਂ ਮਰਵਾਏ?
ਇੱਕ ਦੂਜੇ
ਬ- ਉਹ ਤੋਂ ਹੀ ਵੱਡਿਆਂ ਤੋਂ ਹੀ, ਉਹਦੇ ਸਰਪੰਚ ਦੇ ਹੀ।
ਆਪਸ ਵਿੱਚ ਹੀ?
ਹਾਂਜੀ।
ਹਾਂਜੀ।
ਆਪਸ ਵਿੱਚ ਹੀ ਇੱਕ ਦੂਜੇ ਦੇ ਥੱਪੜ ਮਰਵਾਏ?
ਹਾਂਜੀ, ਐਂ ਕਹਿੰਦੇ ਜੇ ਨਾ ਮਾਰੇ ਹੋਰ ਦੀ ਤੇ ਤੁਹਾਨੂੰ ਕੁੱਟਾਂਗੇ ਜੀ।
ਸਰਪੰਚ ਦੇ ਮਾਰੋ ਤੁਸੀਂ ਚਪੇੜੇ ਬੱਚਿਆਂ ਨੂੰ ਕਹਿੰਦੇ ਮੈਡਮ।
ਹਾਂਜੀ।
ਵੀ ਸਰਪੰਚ ਦੇ ਬੱਚਿਆਂ ਨੂੰ ਕਹਿੰਦੇ ਤੁਸੀਂ ਚਪੇੜੇ ਮਾਰੋ, ਜੇ ਨਾ ਮਾਰੇ ਅਸੀਂ ਤੁਹਾਨੂੰ ਛੱਡਣਾ ਨਹੀਂ, ਵੱਧ ਕੁੱਟਾਂਗੇ।
ਹੂੰ।
ਇਹਨਾਂ ਤੋਂ ਚਪੇੜੇ ਸਰਪੰਚ ਦੇ ਮਰਵਾਏ।
ਹਾਲਤ ਕੀਤੀ ਆ ਮੈਂ।
ਤਿੰਨ ਚਾਰ ਤਾਂ ਜੀ ਉੱਥੇ ਹੀ ਆ ਹਲੇ, ਔਰਤਾਂ ਤਿੰਨ ਚਾਰ ਉਹਦੇ ਵਿੱਚ ਹੀ ਆ ਥਾਣੇ ਦੇ।
ਅੱਛਾ, ਔਰਤਾਂ ਵੀ ਫੜੀਆਂ ਹੋਈਆਂ
ਥਾਣੇ 'ਚ ਔਰਤਾਂ?
ਸਰਪੰਚ ਦੀਆਂ ਇਹ ਭਰਾ ਦੀਆਂ ਨੋਹਾਂ ਉਹ।
ਹਾਂਜੀ।
ਸ- ਸਰਪੰਚ ਦੇ ਭਰਾ ਦੀਆਂ ਨੋਹਾਂ ਗੀਆਂ ਉਹ, ਤੇ ਮੇਰਾ ਮੁੰਡਾ ਬੰਬਰ ਹੈ ਜੀ, ਸਾਡੇ ਘਰ ਦਾ ਹੀ ਸਰਪੰਚ ਸਰਪੰਚੀ ਤੇ ਘਰ ਦਾ ਹੀ ਬੰਬਰ ਸੀ।
ਇਹ ਉਹਦੀ ਤਾਈ ਆ ਸਰਪੰਚ।
ਤਾਈ ਹੈ ਸਰਪੰਚ ਦੀ।
ਅੱਛਾ ਅੱਛਾ।
ਹਾਂ।
ਤੇ ਦੋ ਨੋਹਾਂ ਤੇ ਸਰਪੰਚ?
ਤੇ ਸਰਪੰਚ ਫੜਿਆ ਹੋਇਆ ਜੀ।
ਸਰਪੰਚ ਦਾ ਤਾਂ ਬੁਰਾ ਹਾਲ ਕੁਰਸੀਆਂ ਲਾ ਲਾ ਕੁੱਟਿਆ ਪਿਆ, ਤਾਂ ਆਂਦੇ ਮਾਰਨਾ ਹੀ ਆ ਇਹ, ਆਂਦੇ ਪੱਪੂ ਕੇ ਆਂਦੇ ਮਾਰਨਾ।
ਸਰਪੰਚ ਦਾ ਤਾਂ ਕੋਈ ਹਾਲ ਹੀ ਨਹੀਂ। ਤੇ ਹੈ ਉਹ ਖਾਲੀ ਦਾ ਸਾਡੇ ਘਰ ਦਾ ਹੀ ਮਸਲਾ ਸੀਗਾ ਉਹਨਾਂ ਦਾ, ਜ਼ਿਮੀਂਦਾਰਾਂ ਦਾ।
ਨਹੀਂ, ਮਸਲਾ ਮਾੜਾ ਜਾਂ ਛੋਟਾ ਜਿਹਾ ਇੱਕ ਅਸਲੋਂ ਹੀ ਵੀ ਨਾਲੀ ਦਾ ਤੇ ਹੋਇਆ ਇੰਨਾ ਬੁਰਾ ਹਾਲ।
ਇੰਨਾ ਬੁਰਾ ਭਲੇ ਇਹ
ਖਾਲੀ ਦਾ ਤਾਂ ਉਹਨਾਂ ਨੇ ਮੈਡਮ ਉਹਨਾਂ ਨੇ ਮਸਲਾ ਲਿਆ, ਉਹ ਪਹਿਲਾਂ ਹੀ ਸਰਪੰਚੀ ਕਹਿੰਦੇ ਸੀ ਅਸੀਂ ਵਿਹੜੇ 'ਚ ਜਾਣ ਨਹੀਂ ਦੇਣੀ, ਮੁੱਢ ਇੱਥੇ ਕਾ ਕਹਿੰਦੇ ਵੀ ਮਜਬੀਆਂ ਨੂੰ ਅਸੀਂ ਸਰਪੰਚੀ ਦੇਣੀ ਨਹੀਂ, ਗੱਲ ਮੇਨ ਆ ਹੈ। ਤੇ ਮਸਲਾ ਉਹਨਾਂ ਨੇ ਕਰ ਲਿਆ ਵੀ ਖਾਲੀ ਦਾ, ਤੇ ਕਹਿੰਦੇ ਸੀ ਵਿਹੜੇ 'ਚ ਅਸੀਂ ਸਰਪੰਚੀ ਜਾਣ ਨਹੀਂ ਦੇਣੀ, ਇੱਥੋਂ ਮੁੱਢ ਚੱਲਦਾ ਗੱਲ ਦਾ।
ਵੀਡੀਓ ਵਿੱਚ ਤਾਂ ਉਹ ਐਂ ਕਹਿੰਦੇ ਆ ਵੀ ਸਾਡੇ ਪਿੰਡ ਵਿੱਚ ਜਾਤੀ ਦਾ ਕੋਈ ਮਸਲਾ ਹੀ ਹੈ ਨਹੀਂ।
ਉਹ ਤਾਂ ਜੀ ਬਹੁਤ ਕੁਝ ਕਹਿਣਗੇ ਜਾਤੀ ਦਾ, ਬਹੁਤ ਕੁਝ ਹੁਣ ਤਾਂ ਕਹਿਣਗੇ ਮੈਡਮ। ਮੈਂ ਆਪਦਾ ਬਚਾਅ ਕਰਨ ਮਾਰੀ ਮੈਂ ਕਹੂੰ ਕੋਈ ਮੇਰੀ ਜਾਤ ਪਾਤ ਨਹੀਂ, ਪਰ ਜਾਤ ਪਰਖਦੇ ਆ।
ਹੁਣ ਉਹ ਆਏ ਆਂਦੇ ਵੀ ਵਿਹੜੇ ਦਾ ਇੱਕ ਹੈਗਾ ਜੀ, ਹੁਣ ਉਹ ਆਏ ਆਂਦੇ ਆ।
ਸਾਡੀ ਜਾਤ ਪਰਖਦੇ ਆ।
ਜਾਤ
ਰਾਤ ਨੂੰ ਉਹਨਾਂ ਨੇ ਇਹ ਕਿਹਾ ਵੀ ਚੂੜਿਆਂ ਨੇ ਸਾਡਾ ਕੀ ਕਰ ਲਿਆ, ਅੱਗੇ ਦੋ ਮਾਰਤੇ ਸੀ ਤੇ ਹੁਣ ਸਾਰੇ ਵਿਹੜੇ ਨੂੰ ਮਰਵਾ ਦਿਆਂਗੇ ਸੀ, ਵੀ ਜਿਹੜੇ ਗੱਭਰੂ ਮੁੰਡੇ ਆ ਕੋਈ ਨਹੀਂ ਛੱਡਣਾ ਅਸੀਂ।
ਜਿਹੜੇ ਕੰਮ ਤੋਂ ਤੁਰੇ ਆਉਂਦੇ ਆ ਜੀ, ਉਹਨਾਂ ਨੂੰ ਵੀ ਫਟਫਟ ਵਿੱਚ ਹੀ ਸਿੱਟ ਲਿਆ ਮੇਰਾ ਕਾਕਾ
ਬਿਨ ਹਨੱਕੇ ਚੱਕੇ ਗਏ ਆ ਸਾਡੇ।
ਤੁਹਾਡਾ ਬੇਟਾ ਕੰਮ ਤੇ ਗਿਆ ਹੋਇਆ ਸੀ?
ਹਾਂਜੀ, ਕੰਮ ਤੇ ਗਿਆ ਸੀ।
ਕੰਮ ਤੋਂ ਆਇਆ ਇੱਧਰ ਘਰੇ ਗਿਆ ਜਦੋਂ ਸਾਡਾ ਸਟੇਸ਼ਨ ਕਨੀ ਘਰ ਆ। ਮੈਂ ਕਹਤਾ, ਮੈਂ ਕਿਹਾ ਜਾ ਪੁੱਤ ਸਬਜ਼ੀ ਲਿਆ, ਤੇਰਾ ਪਾਪਾ, ਮੈਂ ਕਿਹਾ ਚੱਲ ਕਦੋਂ ਆਊਗਾ, ਬੈਨ ਤੇ ਲੱਗਿਆ ਸਕੂਲ ਤੇ ਇੱਥੇ ਸੇਵੇ ਵਾਲੇ। ਤੇ ਜਦੋਂ ਉਹ ਆਇਆ ਤੇ ਮੈਂ ਮੈਂ ਤਾਂ ਮੋਟਰਸਾਈਕਲ ਅੰਦਰ ਨਹੀਂ ਜਾਣ ਦਿੱਤਾ, ਪੋਤਾ ਪੋਤੀ ਢਿੱਲੇ ਸੀ। ਮੈਂ ਆਖਿਆ ਚੱਲ ਤੂੰ ਇਹਨੂੰ ਢਿੱਲੇ ਨੂੰ ਕਿੱਧਰ ਜਾਏਂਗਾ, ਬਿਮਾਰ ਹੈਗੀ। ਤੇ ਮੈਂ ਕਿਹਾ ਤੂੰ ਪੁੱਤ ਸਬਜ਼ੀ ਲੈ ਕੇ ਉਹਦੇ ਮੁੜਿਆ ਆਈ। ਉਹ ਇੱਥੇ ਆਇਆ ਵੇ ਘੇਰ ਲਿਆ ਜੀ। ਹਾਂ, ਇੱਥੇ ਚੱਕ।
ਦੂਰ ਸਿੰਘ ਜੀ ਬੋਲਦੇ ਹੋ ਚੰਦਭਾਨ ਤੋਂ?
ਜੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, KK TV Punjab ਤੇ ਦੁਨੀਆ ਚੈਨਲ ਵੱਲੋਂ ਗੱਲ ਕਰ ਰਹੇ ਹਾਂ।
ਜੀ।
ਜੋ ਆਪਣੇ ਪਿੰਡ ਵਿੱਚ ਅ, ਮ, ਇੱਕ ਨਾਲੀ ਦੇ ਮਸਲੇ ਨੂੰ ਲੈ ਕੇ ਝੜਪ ਹੋਈ ਆ, ਉਹਦੇ ਤੇ ਤੁਹਾਡਾ ਪੱਖ ਜਾਣਨਾ ਚਾਹੁੰਦੇ ਆ ਜੀ।
ਜੀ, ਹਮ, ਕਿਹੜਾ ਚੈਨਲ ਆ ਜੀ ਤੁਹਾਡਾ?
KK TV Punjab ਤੇ ਦੁਨੀਆ, ਦੋ ਚੈਨਲ ਆ ਜੀ।
ਜੀ।
ਹਾਂਜੀ ਵੀਰੇ।
ਤੇ ਕੀ ਹੈ ਜੀ ਉਹਦਾ ਤਾਂ ਉਹਦੇ ਤੋਂ ਜੀ ਸਾਡਾ ਤਾਂ ਕੋਈ ਐਡਾ ਕੁਛ ਹੈ ਹੀ ਨਹੀਂ ਸੀ ਜੀ ਕੁਛ ਵੀ।
ਅੱਛਾ, ਅੱਛਾ ਜੀ।
ਅਸੀਂ ਤਾਂ ਕੱਲ ਦੱਸਿਆ ਵੀ, ਸਾਡੀ ਵੀਡੀਓ ਵੀ ਆਈ ਵੀ ਆ।
ਹਾਂਜੀ ਹਾਂਜੀ।
ਤੇ ਅਸੀਂ ਤਾਂ ਮੈਂ ਤਾਂ ਘਰੇ ਹੀ ਨਹੀਂ ਸੀ ਜੀ ਸੁਬਾਹ।
ਅੱਛਾ ਜੀ।
ਦੋ ਤਿੰਨ ਦਿਨ ਪਹਿਲਾਂ ਅਸੀਂ ਉੱਥੇ ਅਮ, ਇਹ ਬ- ਬ- ਦਸ ਕੁ ਘਰਾਂ ਦੀ ਨਾਲੀ ਹੈ ਜੀ।
ਠੀਕ ਹੈ ਜੀ।
ਸਾਰੇ ਘਰਾਂ ਨੇ ਬਹਿ ਕੇ ਉੱਥੇ ਨਾਲੀ ਤੇ ਉਹ ਪਹਿਲਾਂ ਚੱਲ ਰਹੀ ਹੈ ਜੀ ਪੱਚੀ ਤੀਹ ਸਾਲ ਤੋਂ। ਥੱਲੇ ਉਹਦੇ ਪਾਈਪਾਂ ਪਾਈਆਂ ਹੋਈਆਂ ਜੀ, ਗੰਦੇ ਪਾਣੀ ਵਾਸਤੇ ਪਾਈਪਾਂ ਪਾਈਆਂ ਹੋਈਆਂ, ਨੌ ਛੇ ਛੇ ਫੁੱਟ ਦੀ ਪਾਈਪ ਆ।
ਠੀਕ ਹੈ ਠੀਕ। ਠੀਕ ਹੈ ਜੀ।
ਤੇ ਉਹ ਛੱਪੜ ਨੂੰ ਜਾ ਰਹੀ ਆ।
ਹਾਂਜੀ।
ਉਹਦੇ 'ਚ ਪਾਣੀ ਜਾ ਰਿਹਾ।
ਠੀਕ ਹੈ ਜੀ।
ਉਹ ਅਸੀਂ ਤਾਂ ਉਹ ਪਾਉਣ ਜਦੋਂ ਲੱਗੇ ਸੀ ਤੇ ਇਹਨੇ ਸਰਪੰਚ ਦੇ ਨਾਲ ਇਹ ਜਿਹੜਾ ਮੁੰਡਾ ਇਹਦੇ ਘਰ ਵਾਲੀ ਸਰਪੰਚ ਆ, ਕੁਲਦੀਪ ਸਿੰਘ ਨੇ, ਇਹਨੇ ਇਹਨੇ ਦਸ ਬਾਰਾਂ ਬੰਦੇ ਇਕੱਠੇ ਕਰਕੇ ਨਾਲ ਲੈ ਜਾਂਦੇ ਆ ਕੇ, ਇਹ ਕਹਿੰਦਾ ਵੀ ਇਹ ਨਹੀਂ ਮੈਂ ਪਾਉਣ ਦੇਣੀ ਇੱਥੋਂ।
ਹਾਂਜੀ ਹਾਂਜੀ। ਹਾਂਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ।
ਉਹ ਸਾਰੇ ਬੰਦੇ ਪਿੱਛੇ ਜੇ ਹਟ ਗਏ। ਇਹਦਾ ਉਦੋਂ ਲੜਨ ਦਾ ਮੂਡ ਸੀ, ਉਹ ਸਾਰੇ ਜਣੇ ਚੁੱਪ ਕਰ ਗਏ ਜੀ।
ਠੀਕ ਹੈ। ਠੀਕ ਹੈ ਜੀ।
ਅਸੀਂ ਐਸਐਚਓ ਸਾਹਿਬ ਨੂੰ ਲਿਖ ਕੇ ਦਿੱਤੀ ਤਿੰਨ ਤਰੀਕ ਨੂੰ ਐਪਲੀਕੇਸ਼ਨ, ਸਾਰੇ ਘਰਾਂ ਨੇ ਸਾਈਨ ਕਰਤੇ।
ਅੱਛਾ ਜੀ। ਠੀਕ ਹੈ ਜੀ।
ਵੀ ਇੱਕ ਸਾਡਾ ਨਾਲੀ ਦਾ ਪਾਣੀ ਹੈ ਜੀ, ਉਹ ਪਵਾਇਆ ਜਾਵੇ।
ਹਾਂਜੀ ਹਾਂਜੀ।
ਇੱਕ ਲਿਖਤੀ ਵੀਡੀਓ ਸਾਹਿਬ ਨੂੰ, ਐਸਐਚਓ ਸਾਹਿਬ ਨੇ ਇਹਨਾਂ ਨੂੰ ਫੋਨ ਕਰ ਲਿਆ, ਸਾਨੂੰ ਟਾਈਮ ਦਿੱਤਾ ਚਾਰ ਵਜੇ ਦਾ।
ਨਾਲੇ ਉਹ ਕਹਿੰਦੇ ਅਸੀਂ ਦਿੱਤੀ ਸੀ ਕੰਪਲੇਂਟ ਪਹਿਲਾਂ।
ਨ- ਉਹਨਾਂ ਨੇ ਬਾਅਦ ਚ, ਮੈਂ ਤਾਂ ਉਹੀ ਦੱਸਦਾ ਨਾ ਜੀ।
ਅੱਛਾ ਜੀ।
ਇਹਨਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ, ਸਾਨੂੰ ਟਾਈਮ ਦਿੱਤਾ ਵੀ ਚਾਰ ਵਜੇ ਦੋਨੇ ਪਾਰਟੀਆਂ ਆ ਜਾਓ ਤੇ ਉਹ ਅਸੀਂ ਕਰਦੇ ਹਾਂ ਫੈਸਲਾ।
ਠੀਕ ਹੈ ਜੀ।
ਇਹ- ਇਹਨਾਂ ਨੇ ਚਾਰ ਵਜੇ ਜਾ ਕੇ ਉੱਥੇ ਆਪਦੀ ਕੰਪਲੇਂਟ ਦਿੱਤੀ ਤੇ ਕਹਿਤਾ ਵੀ ਅਸੀਂ ਆ ਨਹੀਂ ਸਕਦੇ। ਉਹਨਾਂ ਨੇ ਕਿਹਾ ਸੀ ਪੰਚਾਇਤ ਲੈ ਕੇ ਸਾਰੀ ਆ ਜਾਓ ਸਰਪੰਚ ਸਾਹਿਬ ਨੂੰ ਤੇ ਨਾਲੇ ਆ ਜਾਣ ਉਹ ਦੂਜੀ ਪਾਰਟੀ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਐ ਨਹੀਂ ਆ ਸਕਦੇ, ਆ ਕੇ ਮੌਕਾ ਵੇਖੋ।
ਅੱਛਾ ਜੀ।
ਉਹ ਕਹਿੰਦੇ ਜੀ ਅਸੀਂ ਗਿਆਰਾਂ ਵਜੇ ਕੱਲ ਨੂੰ ਸੁਬਾਹ ਆਵਾਂਗੇ।
ਠੀਕ ਹੈ ਜੀ।
ਮੈਂ ਤੜਕੇ ਸਾਢੇ ਅੱਠ ਵਜੇ ਆਪਦੇ ਸ਼ੈਲਰ ਚਲਾ ਗਿਆ ਸੀ। ਉੱਥੋਂ ਮੈਂ ਨੌ ਵਜੇ ਗੁਰਦੁਆਰਾ ਸਾਹਿਬ, ਸਾਡੇ ਟਿੱਬੀ ਸਾਹਿਬ ਪੰਜ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਜੀ।
ਅੱਛਾ ਜੀ।
ਕੋਤਰੀ ਖੁੱਲੀ ਵੀ ਆ।
ਹਾਂਜੀ ਹਾਂਜੀ।
ਮੈਂ ਸਾਢੇ ਨੌ ਵਜੇ ਤੋਂ ਲੈ ਕੇ ਪੌਣੇ ਗਿਆਰਾਂ ਵਜੇ ਤੱਕ ਉੱਥੇ ਸੀ।
ਠੀਕ ਹੈ ਜੀ।
ਇਹਨਾਂ ਨੇ ਦਸ ਸਾਢੇ ਦਸ ਵਜੇ ਦੇ ਕਰੀਬ ਜੀ ਉੱਥੋਂ ਬੰਦੇ ਬੰਦੇ ਨੇ ਇਕੱਠੇ ਕਰ ਲਏ। ਪਹਿਲਾਂ ਰਾਤ ਨੂੰ ਆ ਕੇ ਜਦੋਂ ਉਸ- ਉੱਥੋਂ ਆਇਆ ਥਾਣਿਓਂ ਆ ਕੇ ਨੇ ਵਿਹੜੇ ਆ ਤੇ ਬੰਦੇ ਬੰਦੇ ਜ਼ਿਆਦਾ ਇਕੱਠੇ ਕਰ ਲਏ ਜੀ।
ਠੀਕ ਹੈ ਜੀ। ਹਾਂਜੀ।
ਪੀਰ ਮੁੜ ਕੇ ਤੜਕੇ ਹੋਕਾ ਦੇ ਕੇ ਇਕੱਠੇ ਕਰ ਲਏ।
ਹਾਂਜੀ। ਠੀਕ ਹੈ ਜੀ।
ਉਹ ਵੀਡੀਓ ਬਣਾ ਕੇ ਤੇ ਆਪਣੇ ਘਰੇ ਆ ਗਿਆ ਜੀ। ਬਾਹਰ ਸਾਡੇ ਤਾਂ ਲੇਡੀਜ਼ ਸੀ ਦੋ, ਇੱਕ ਸਾਡੇ ਦੋ ਫੈਮਿਲੀ ਮੈਂਬਰ ਸੀ, ਛੋਟੇ ਬੱਚੇ ਸੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਇਹ ਉੱਥੇ ਆ ਕੇ ਬੋਲਣ ਲੱਗ ਗਏ ਜੀ ਵੱਧ ਘੱਟ ਉਹਨਾਂ ਨੂੰ।
ਹਾਂਜੀ। ਠੀਕ ਹੈ ਜੀ।
ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਿਆ ਵੀ ਰੌਲਾ ਕਿਉਂ ਪੈਂਦਾ।
ਹਾਂਜੀ ਹਾਂਜੀ।
ਉਹ ਫਿਰ ਉੱਥੋਂ ਇਹ ਜੀ ਸਾਡੇ ਨਾਲ ਦੂਜੇ ਘਰਾਂ ਦੇ ਬੰਦੇ ਸਾਰੇ ਜਦੋਂ ਇਕੱਠੇ ਹੋ ਗਏ, ਆ ਗਏ ਬਾਹਰ ਨੂੰ, ਇਹ ਕੀ ਗੱਲ ਆ, ਇਹ ਕੀ ਗੱਲ ਆ।
ਹਾਂਜੀ।
ਇਹ ਉੱਥੋਂ ਉੱਥੋਂ ਇਹ ਵਗ ਕੇ ਨਿਕਲ ਗਏ ਜੀ।
ਠੀਕ ਹੈ।
ਗਾਂਹ ਜਾ ਕੇ ਇਹਨਾਂ ਨੇ ਬੱਸ ਸਟੈਂਡ ਲੰਘ ਕੇ ਤੇ ਧਰਨਾ ਦਿੱਤਾ ਸੜਕ ਤੇ।
ਅੱਛਾ ਜੀ।
ਤੇ ਹੋ ਹੋਕੇ ਦੇ ਤੇ ਸਪੀਕਰ ਜੀ ਵੀ ਸਰਪੰਚ ਨੇ ਭਾਈ ਹੋ ਬੇਨਤੀ ਹੈ ਉਹਦੇ ਸੜਕ ਤੇ ਆ ਜਾਓ, ਧੱਕਾ ਹੋ ਰਿਹਾ ਉਹਦੇ ਨਾਲ।
ਅੱਛਾ ਜੀ। ਅੱਛਾ ਜੀ।
ਉਹ ਲੋਕ ਜੋ ਉਹ ਫਿਰ ਤਿੰਨ ਚਾਰ ਵਾਰੀ ਹੋਕਾ ਦੇਤਾ, ਉਹ ਲੋਕਾਂ ਦਾ ਇਹੀ ਹੁੰਦਾ ਜੀ ਵੀ ਬੁੜੀਆਂ ਬੜੀਆਂ ਸਾਰੀਆਂ ਆ ਜਾਓ ਸਾਰੀਆਂ, ਉਹ ਆ ਗਏ ਜੀ।
ਠੀਕ ਹੈ ਜੀ।
ਅਹ ਮੈਨੂੰ ਤਾਂ ਜਦੋਂ ਪਤਾ ਲੱਗਿਆ ਮੈਂ ਥਾਣੇ ਚਲਾ ਗਿਆ ਜੀ ਗੁਰਦੁਆਰਾ ਸਾਹਿਬ ਚੋਂ। ਐਸ ਐਚ ਓ ਸਾਹਿਬ ਨੂੰ ਮੈਂ ਜਾ ਕੇ ਦੱਸਿਆ, ਮੈਂ ਕਿਹਾ ਜੀ ਸਾਡੇ ਤਾਂ ਉੱਥੇ ਆਹ ਗੱਲ ਹੋ ਗਈ।
ਅੱਛਾ ਜੀ।
ਉਹ ਕਹਿੰਦੇ ਜੀ ਮੈਂ ਆਉਣਾ, ਉਹ ਵੀ ਆ ਗਏ, ਮੈਂ ਆ ਗਿਆ ਜੀ, ਸਾਡੇ ਆਉਂਦੇ ਨੂੰ ਸੜਕ ਬੰਦ ਸੀ, ਇਹ ਧਰਨੇ ਤੇ ਬੈਠੇ ਸੀ। ਅਸੀਂ ਤਾਂ ਫਿਰ ਇਹਨਾਂ ਕੋਲ ਧਰਨੇ ਤੇ ਕੀ ਜਾਣਾ ਸੀ। ਐਸ ਐਚ ਓ ਸਾਹਿਬ ਇਹਨਾਂ ਦੀਆਂ ਚਾਰ ਵਜੇ ਦੇ ਮਿੰਨਤਾਂ ਮੁੰਨਤਾਂ ਕਰੀ ਗਏ।
ਹਾਂਜੀ ਹਾਂਜੀ। ਠੀਕ ਹੈ ਜੀ।
ਚਾਰ ਵਜੇ ਜਦੋਂ ਇਹਨਾਂ ਨੂੰ ਉਹਨਾਂ ਨੇ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਜੀ ਡਲੇ ਦਰੀਆਂ 'ਚ ਪਾ ਲਏ ਡਲੇ ਮਗਰ ਬੁੜੀਆਂ ਬੰਦਿਆਂ ਨੇ।
ਅੱਛਾ ਜੀ। ਅੱਛਾ ਜੀ।
ਜਿਹੜੇ ਇਹਨਾਂ 'ਚ ਬੈਠੇ ਸੀ। ਤੇ ਪੁਲਿਸ ਦੇ ਮਗਰ ਜਿੱਧਰ ਨੂੰ ਪੁਲਿਸ ਜਾਂਦੀ ਸੀ ਮਗਰ ਦਰੀਆਂ ਖਿੱਚੀ ਆਉਂਦੇ ਸੀ ਤੇ ਡਲੇ ਵਰਾਉਣ ਵਾਲੇ ਡਲੇ ਵਰਾਈ ਜਾਂਦੇ ਸੀ।
ਹਾਂਜੀ ਹਾਂਜੀ।
ਦਸ ਹਜ਼ਾਰ ਡਲਾ ਚੱਲਿਆ ਹੋਊਗਾ।
ਤੇ ਇੱਕ ਜੀ ਜਿਹੜੀ ਤੁਹਾਡੀ ਵੀਡੀਓ ਤੁਸੀਂ ਕੋਠੇ ਤੇ ਖੜੇ ਫਾਇਰ ਕਰ ਰਹੇ ਹੋ ਜਾਂ ਨੀਚੇ ਗਲੀ ਦੇ ਵਿੱਚ ਖੜੇ ਹੋਏ ਆ ਕੁਛ ਮੁੰਡੇ, ਉਹ ਫਾਇਰ ਕਰ ਰਹੇ ਆ, ਦੂਸਰੇ ਪਾਸੇ ਪ੍ਰਸ਼ਾਸਨ ਖੜਾ, ਉਹ ਫਿਰ ਕੀ ਹੈਗਾ?
ਹਾਂ। ਉਹ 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 ਪ੍ਰਸ਼ਾਸਨ ਜਦੋਂ ਕੁੱਟਿਆ ਗਿਆ ਜੀ, ਪ੍ਰਸ਼ਾਸਨ ਆ ਕੇ ਸਾਡੇ ਬਾਹਰ ਚ ਆ ਗਿਆ ਜੀ ਅਖੀਰ ਨੂੰ ਭੱਜ ਕੇ। ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਾ ਵੀ ਸਾਡੇ ਵੱਸ ਨਹੀਂ, ਪੱਚੀ ਕੁ ਬੰਦੇ ਸੀ ਪ੍ਰਸ਼ਾਸਨ ਦੇ, ਤੀਹ ਜਣੇ ਪੁਲਿਸ ਦੇ।
ਠੀਕ ਹੈ ਜੀ।
ਤੇ ਉਹਨਾਂ ਚੋਂ ਤਿੰਨ ਬੰਦੇ ਕੰਡਮ ਹੋ ਗਏ ਸੀ, ਡਿੱਗ ਪਏ ਸੀ।
ਅੱਛਾ ਜੀ। ਅੱਛਾ ਜੀ।
ਇਸ ਇੱਕ ਐਸਆਈ ਦੇ ਸੱਟ ਵੱਜ ਗਈ ਸੀ, ਦੂਜਿਆਂ ਦੇ ਲੱਤਾਂ ਤੇ ਵੱਜ ਗਈਆਂ, ਲੇਡੀਜ਼ ਪੁਲਿਸ ਕੁੱਟੀ ਗਈ।
ਅੱਛਾ ਜੀ।
ਇਹਨਾਂ ਕੋਲੇ ਬਹੁਤ ਮਾਰੂ ਹਥਿਆਰ ਸੀ, ਇਹਨਾਂ ਨੇ ਕਾਰ ਕੂਰ ਭੰਨੀ ਆ ਜੀ, ਬਹੁਤ ਜ਼ਿਆਦਾ ਗੰਡਾਸੇ, ਕਿਰਪਾਨਾਂ, ਸਾਰਾ ਕੁਛ।
ਅੱਛਾ ਜੀ। ਤੇ ਉਹ ਕਹਿੰਦੇ ਜੀ ਸ਼ਾਇਦ ਵੀ ਉਹਨਾਂ ਦਾ ਕਹਿਣਾ ਵੀ ਸਾਡੇ ਨਾਲ ਜਾਤੀਵਾਦ ਵਾਦ ਕਰਕੇ ਮਤਲਬ ਸਾਡੇ ਨਾਲ ਨਫ਼ਰਤ ਕਰਦੇ ਆ।
ਚਲੋ ਉਹ ਇਹ ਤਾਂ ਫਿਰ ਕਹਿ ਸਕਦੇ ਜੀ, ਅਗਲਾ ਹੋਰ ਤਾਂ ਉਹਨੂੰ ਹੋਰ ਕਹਿ ਵੀ ਕੀ ਸਕਦੇ।
ਅੱਛਾ ਜੀ, ਇੱਕ ਜਿਹੜਾ ਕੁਲਦੀਪ ਸਰਪੰਚ ਹੈ, ਉਹਨਾਂ ਦੇ ਘਰੇ ਤੋੜ ਫੋੜ ਬਹੁਤ ਹੋਈ ਆ ਤੇ ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਕਰਵਾਈ ਆ ਮਤਲਬ ਤੋੜ ਫੋੜ ਪ੍ਰਸ਼ਾਸਨ ਨੂੰ ਨਾਲ ਲਿਆ ਕੇ, ਇਹਦਾ ਕੀ ਹੈਗਾ ਸੱਚ ਜੀ?
ਜੀ। ਉਹ ਉਹ ਨਹੀਂ ਕੋਈ ਸਾਡੀ ਵੀਡੀਓ ਜੀ, ਅਸੀਂ ਕਦੇ ਗਏ ਹੋਈਏ ਜੀ ਉੱਥੇ?
ਉਹ ਕਹਿੰਦੇ ਜਿਹੜੇ ਸਾਡੇ ਸੀਸੀਟੀਵੀ ਕੈਮਰੇ ਲੱਗੇ ਸੀ।
ਹਾਂ ਦੇਖ ਲੈਣ ਜੀ ਉਹਦੇ 'ਚ ਲਵਾ ਦੇਣ।
ਤੇ ਉਹ ਕਹਿੰਦੇ ਡੀਵੀਆਰ ਵੀ ਲੈ ਗਏ ਚੁੱਕ ਕੇ, ਕੈਮਰੇ ਤੋੜੇ ਪਏ ਆ ਜੀ।
ਕੌਣ ਲੈ ਲੈ ਕੌਣ ਗਿਆ ਜੀ?
ਤੇ ਉਹ ਕਹਿੰਦੇ ਜਿਹੜੇ ਅ, ਮਤਲਬ ਗਮਦੂਰ ਸਿੰਘ ਦੇ ਬੰਦੇ ਆਏ ਆ ਤੇ
ਉਹਦੀ ਇਨਕੁਆਇਰੀ ਕਰਾ ਲੈਣ ਜੀ। ਚਲੋ ਕੋਈ ਜੇ ਕੋਈ ਸਾਡਾ ਬੰਦਾ ਉਹ ਵੀ ਸਾਡੇ ਤੇ ਪਰਚਾ ਦੇ।
ਹੂੰ।
ਅਸੀਂ ਉੱਥੇ ਗਏ ਤੱਕ ਵੀ ਨਹੀਂ ਅੱਜ ਤੱਕ।
ਹੂੰ।
ਸਾਡਾ ਉੱਥੇ ਕੀ ਮਤਲਬ ਹੈ ਜੀ?
ਹੂੰ ਹੂੰ ਹੂੰ। ਤੇ ਇੱਕ ਉਹ ਕਹਿੰਦੇ ਵੀ ਜਿਹੜੀ ਪੈਲੀ ਆ ਤੁਹਾਡੀ।
ਹਾਂ ਲੜਾਈ ਦਾ ਉਹਦੀ ਆਪਦੇ ਚਾਚਾ ਉਹ ਲੜਾਈ ਲੜਾਈ ਦਾ ਉਹਦੇ ਆਪਦੇ ਚਾਚਿਆਂ ਨਾਲ ਘਰੇ ਆ ਜੀ ਉਹਨਾਂ ਦੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਉਹਨਾਂ ਦਾ ਉਹ ਪਾਣੀ ਰੋਕਿਆ ਜੀ ਉਹਨੇ।
ਉਹ ਕਹਿੰਦੇ ਜਿਹੜਾ ਇਹ ਪਾਣੀ ਆ ਵੀ।
ਉਹਨਾਂ ਦੇ ਪਹਿਲਾਂ ਪਰਚੇ ਹੋਏ ਵੇ ਆ ਦੋ ਸਾਲ ਦੇ ਆਪਸ ਵਿੱਚ, ਸਾਡੇ ਨਾਲ ਤਾਂ ਕੋਈ ਉਹਦਾ ਮਤਲਬ ਹੀ ਨਹੀਂ ਜੀ।
ਅੱਛਾ ਅੱਛਾ। ਠੀਕ। ਅੱਛਾ, ਤੇ ਉਹ ਕਹਿੰਦੇ ਜਿਹੜਾ ਵੀ ਗਮਦੂਰ ਸਿੰਘ ਦਾ ਪਾਣੀ ਆ, ਉਹ ਤਾਂ ਉਧਰੋਂ ਮਤਲਬ ਜਿਹੜੀ ਡਰੇਨ 'ਚ ਪੈਣਾ ਉਹ ਤਾਂ ਉਹਨਾਂ ਦਾ ਨੇੜੇ ਪੈਂਦਾ ਤੇ ਸਾਡੇ ਪਾਸੇ ਦੀ ਤਾਂ ਵਲ ਕੇ ਪਾਉਂਦੇ ਪਏ ਆ ਜਾਣ ਬੁੱਝ ਕੇ।
ਹਾਂ ਹਾਂ ਪੈ ਰਿਹਾ ਜੀ ਸਾਡਾ। ਨਹੀਂ ਨਹੀਂ, ਸਾਡਾ ਤਾਂ ਉਧਰ ਹੀ ਪੈ ਰਿਹਾ ਜੀ ਪਾਣੀ।
ਅੱਛਾ ਜੀ।
ਇਹ ਜਿਹੜਾ ਪਾਣੀ ਇੱਧਰ ਪੈਂਦਾ, ਇਹ ਤੀਹ ਸਾਲ ਦਾ ਇੱਧਰ ਪੈਂਦਾ, ਜਿਹੜਾ ਉੱਧਰ ਪੈਂਦਾ ਉਹ ਚਾਲੀ ਸਾਲ ਦਾ ਉੱਧਰ ਪਈ ਜਾਂਦਾ, ਹੋਰ ਕੁਛ ਨਹੀਂ।
ਅੱਛਾ ਜੀ, ਉਹ ਕਹਿੰਦੇ ਨਾ ਵੀ ਉਹ ਜਾਣ ਬੁੱਝ ਕੇ ਵਲ ਕੇ ਪਾਉਣ ਦੀ ਕੋਸ਼ਿਸ਼ ਕਰ ਰਹੇ ਪਾਣੀ।
ਕੋਈ ਕੋਈ ਨਵੀਂ ਨਾਲੀ, ਕੋਈ ਨਵਾਂ ਕੁਛ, ਕੋਈ ਕੁਛ ਵੀ ਬਣਿਆ ਹੋਵੇ ਜੀ ਜਾਂ ਬਣਾਉਂਦੇ ਹੋਈਏ।
ਨਹੀਂ, ਉਹ ਉਹ ਤਾਂ ਜਿਹੜੀ ਗਲੀ ਹੈ ਜੀ, ਅਹ ਜਿਹੜੀ ਪਈ ਜੀ ਹੈਗੀ, ਉਹ ਜਾਂਦੀ ਹੈ ਤੁਹਾਡੀ ਪੈਲੀ ਕੋਲ ਦੀ।
ਹਾਂ।
ਉੱਥੇ ਤਾਂ ਮਤਲਬ ਕੋਈ ਨਾਲੀ ਹੈ ਹੀ ਨਹੀਂ। ਪਰਲੇ ਜਿਹੜੇ ਘਰ ਆ, ਮਜ਼ਦੂਰਾਂ ਦੇ ਵੀ ਘਰ ਆ ਜਿਹੜੇ, ਤੇ ਉਹ ਤਾਂ ਟੋਇਆਂ ਜਿਹਾਂ ਵਿੱਚ ਪਾਣੀ ਪਾਉਂਦੇ ਪਏ ਆ ਕੋਈ।
ਨਹੀਂ, ਉਹ ਨੀਵੀਂ ਹੈ ਜੀ ਨਾਲੀ ਥੱਲੇ।
ਨਹੀਂ, ਹੈ ਹੀ ਨਹੀਂ ਉੱਥੇ ਤਾਂ ਨਾਲੀ ਹੈ ਨਹੀਂ।
ਇਹਦਾ ਇਹਦਾ ਆਪਦਾ ਪਾਣੀ, ਇਹਦਾ ਆਪਦਾ ਪਾਣੀ ਵੀ ਉਸੇ 'ਚ ਹੀ ਪੈਂਦਾ ਜੀ, ਉਸੇ ਪਾਈਪ 'ਚ ਹੀ ਪੈਂਦਾ।
ਹਾਂ, ਉਹ ਉਹ ਇਹਨਾਂ ਦਾ ਤਾਂ ਪੈਂਦਾ ਏ, ਪਰ ਜਿਹੜੇ ਅੱਗੇ ਨੂੰ ਘਰ ਚਲੇ ਜਾਂਦੇ ਆ ਉੱਥੇ।
ਹਾਂ। ਉਹਦੇ ਚਾਚੇ ਕਾ ਵੀ ਉਸੇ 'ਚ ਹੀ ਪਊ, ਇੱਕੋ ਵੰਡ ਆ ਜੀ, ਦੋ ਇੱਕ ਕਨਾਲ ਤਾਂ ਥਾਂ ਇਹਨਾਂ ਕੋਲ ਸਾਰਾ, ਉਹਦੇ 'ਚ ਹੀ ਸਾਰਿਆਂ ਦਾ ਵੰਡ, ਚਾਰ ਘਰਾਂ ਦਾ ਪੈ ਨਹੀਂ ਰਿਹਾ, ਇੱਕ ਦਾ ਪੈ ਰਿਹਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਹਦੇ ਇਹਦੇ ਬਾਪ ਦੀ ਵੀ ਇੰਟਰਵਿਊ ਲੈ ਲਓ ਜੀ, ਉਹਨੂੰ ਇਹਨਾਂ ਨੇ ਬਲਾਤਕਾਰ ਦਾ ਕੇਸ ਪਾ ਕੇ ਸੱਤਰ ਸਾਲ ਦਾ ਬੰਦਾ ਘਰੋਂ ਕੱਢਿਆ ਹੋਇਆ।
ਠੀਕ ਹੈ ਜੀ, ਠੀਕ ਹੈ। ਅੱਛਾ।
ਪਹਿਲੇ ਦਿਨ ਦੀ ਅਸੀਂ ਕਰਤੂਤ ਆ।
ਕੋਈ ਗੱਲ ਨਹੀਂ ਜੀ, ਜ਼ਰੂਰ। ਹੋਰ ਕੁਛ ਤੁਹਾਡਾ ਇਸ ਮਸਲੇ ਤੇ ਕਹਿਣਾ ਜੀ?
ਬਸ ਸਾਡਾ ਤਾਂ ਕੀ ਹੈ ਜੀ, ਸਾਡਾ ਤਾਂ ਇਹ ਹੈ ਵੀ ਅਹ, ਸਾਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਸਾਡਾ ਕਸੂਰ ਕੀ ਹੋਇਆ ਜੀ ਸਾਤੋਂ।
ਹਾਂਜੀ।
ਸਾਡੇ ਘਰੇ ਆ ਗਏ, ਸਾਡੇ ਨਾਲ ਧੱਕਾ ਕਰਤੇ ਜੀ, ਸਾਡੇ ਡਲੇ ਮਾਰਤੇ, ਸ਼ੀਸ਼ੇ ਤੋੜਤੇ।
ਤੇ ਇੱਕ ਜਿਵੇਂ ਜੀ ਕਹਿੰਦੇ ਨ- ਜ- ਅਹ ਮਤਲਬ ਕੁਛ ਸਕੂਲੀ ਬੱਚੇ ਸੀ, ਨਾਬਾਲਗ ਬੱਚੇ ਸੀ, ਉਹਨਾਂ ਨੂੰ ਕੁੱਟਿਆ ਗਿਆ।
ਉਹ ਤਾਂ ਜੀ ਡਲੇ ਸਾਰੇ ਲੋਕ ਢੋਈ ਜਾਂਦੇ ਸੀ, ਉਹ ਪੁਲਿਸ ਆਈ ਜੀ, ਜਿਹੜੇ ਬੰਦੇ ਜਿਹੜੇ ਉਹਨਾਂ ਦੀ ਰਾਉਂਡ ਅਪ ਚ ਆ ਕੇ ਉਹਨਾਂ ਨੇ ਫੜ ਲਏ ਜੀ, ਉਹਨਾਂ ਰਾਤ ਤੱਕ ਹੀ ਛੱਡਤੇ ਜਿਹੜੇ ਨਜਾਇਜ਼ ਸੀ। ਪੁਲਿਸ ਦਾ ਵੀਡੀਓ ਦੇ ਹਿਸਾਬ ਨਾਲ ਬੰਦੇ ਫੜ ਰਹੀ ਹੈ ਜੀ।